ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ ਸਰ, ਹਾਂਜੀ।
ਸਤਿ ਸ਼੍ਰੀ ਅਕਾਲ ਅਮਨ, ਮੈਂ ਇੱਥੇ ਖੜਾ ਇਸ ਵੇਲੇ ਨਾ, ਸੰਨੀਆ ਪਿੰਡ ਆ ਇਹ, ਅ, ਖੁਸ਼ੀ ਨਗਰ ਪੰਚਾਇਤ ਦਾ ਹਿੱਸਾ ਆ, ਤੇ ਇੱਥੇ ਮੈਨੂੰ ਅ, ਫੋਨ ਗਿਆ ਸੀਗਾ ਵੀ ਇੱਥੇ ਪਾੜ ਪਿਆ ਤੇ ਇਹ ਸੜਕ ਕੋਈ ਅ, ਮੇਰਾ ਖਿਆਲ ਆ ਵੀ ਕੋਈ ਅ, ਆਪਾਂ ਕਹਿ ਸਕਦੇ ਆ ਪੰਜਾਹ ਸੱਠ ਫੁੱਟ ਇਹ ਅ, ਰੁੜ ਗਈ ਆ ਪਾਣੀ ਦੇ ਨਾਲ। ਔਰ ਇਹਦੀ ਆਪਾਂ ਆਰਜੀ ਆਰਜੀ ਜਿਹੜੀ ਆ ਉਹ ਫਿਲਹਾਲ ਇਹਨੂੰ ਬਣਾ ਕੇ ਪੁਲ, ਮਿੱਟੀ ਇੱਥੇ ਪਾ ਕੇ, ਬਜਰਾ ਬੁਜਰਾ, ਇਹਨੂੰ ਚੱਲਦਾ ਕਰਨਾ, ਕਿਉਂਕਿ ਇਸ ਪਿੰਡ ਦੇ ਬੱਚੇ ਸਾਰੇ ਜਿਹੜੇ ਆ ਉਹ ਪੜ੍ਹਨ ਲਈ ਜਾਂਦੇ ਨੇ ਤਾਰਾਗੜ੍ਹ ਅਗਲੀ ਸਾਈਡ ਤੇ ਅਗਾਂਹ ਜਿਹੜਾ ਆ ਉਹ ਅ, ਮਤਲਬ ਆਵਾਜਾਈ ਵੀ ਕਾਫੀ ਹੈ। ਤੇ ਇਹ ਤੁਸੀਂ ਅੱਜ ਹੀ ਇਹਨੂੰ ਸ਼ਾਮ ਤੱਕ ਇੱਥੇ ਕੋਈ ਪੰਜ ਸੱਤ ਦਸ ਜਿੰਨੀਆਂ ਟਰਾਲੀਆਂ ਪੈਂਦੀਆਂ ਨਾ, ਜਾਂ ਮੌਕਾ ਦੇਖ ਲਓ ਇਹਨੂੰ।
ਸਰ, ਇਹ ਵੇਖਿਓ ਜੀ, ਇਹ ਬ- ਇਹ- ਇਹ ਬੀ ਐਂਡ ਆਰ ਦੀ ਤਾਂ ਨਹੀਂ ਸੜਕ ਜੀ? ਕਿਉਂਕਿ ਤਾਰਾਗੜ੍ਹ ਇੱਧਰ ਏਰੀਆ ਬੀ ਐਂਡ ਆਰ ਦਾ।
ਨਹੀਂ, ਇਹ ਇਹ ਮੰਡੀ ਬੋਰਡ ਦੀ ਆ, ਮੰਡੀ ਬੋਰਡ ਦੀ ਲਿੰਕ ਸੜਕ ਆ।
ਮੈਂ ਸਰ ਹੁਣੇ ਬੰਦੇ ਭੇਜ ਦਿੰਦਾ ਜੀ। ਜੇ ਸਾਡੀ ਸੜਕ ਹੈ ਤਾਂ ਸ਼ਾਮ ਤੱਕ ਹੀ ਹੋ ਜਾਊਗਾ ਜੀ।
ਹਾਂ ਹਾਂ ਹਾਂ, ਓਕੇ ਓਕੇ ਓਕੇ।
ਇਹ ਸਰ- ਕਿਹੜਾ ਪਿੰਡ ਸਰ ਦੱਸਿਆ ਜੀ? ਸਨੀਆ ਪਿੰਡ ਜੀ?
ਖੁਸ਼ੀ ਨਗਰ ਅ, ਪਿੰਡ ਦੀ ਇੱਕ ਹਿੱਸਾ ਆ ਆਬਾਦੀ ਸੰਨੀਆਂ,
ਸੰਨੀਆ। ਸ਼ਨੀ ਮਾਨ। ਮਾਨ ਨੰਗਲ ਨਾਲ ਜੁੜਦੀ।
ਠੀਕ ਹੈ?
ਠੀਕ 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 ਹੈ ਸਰ, ਠੀਕ ਹੈ। ਕੋਈ ਨਹੀਂ, ਮੈਂ ਹੁਣੇ ਹੁਣੇ ਕਰਾਉਣਾ।
ਸੰਨੀਆਂ ਸੰਨੀਆਂ ਔਰ ਮਾਨ ਨੰਗਲ ਦੇ ਦਰਮਿਆਨ ਹੈ।
ਓਕੇ ਓਕੇ ਸਰ, ਓਕੇ, ਮੈਂ ਹੁਣੇ ਕਰਾਉਣਾ ਸਰ, ਹੁਣੇ ਕਰੋ।
ਇਹਨੂੰ ਇਹ ਇਹਨੂੰ ਪਾੜ ਨੂੰ ਭਰਾਓ। ਹੈ ਅੱਜ ਪੂਰਾ ਪੰਜਾਬ ਹੀ ਬੜਾ ਅਫੈਕਟਡ ਆ ਔਰ ਮੇਰਾ ਹਲਕਾ ਭੋਆ ਖਾਸ ਕਰਕੇ ਜਿੱਥੇ ਅੱਜ ਅਸੀਂ ਖੜੇ ਆ, ਖੁਸ਼ੀ ਨਗਰ ਔਰ ਅ, ਜਿਹੜਾ ਨੰਗਲ ਅ, ਮਤਲਬ ਮਾਨ ਨੰਗਲ ਪਿੰਡ ਆ, ਉਹਦੇ ਦਰਮਿਆਨ ਰਾਵੀ ਦਾ ਇੱਕ ਹਿੱਸਾ ਜਿਹਨੂੰ ਰਾਵੀ ਕਹਿੰਦੇ ਆ, ਉਹਦੇ ਪਾਣੀ ਕਰਕੇ ਸਾਡੀ ਸੜਕ ਦੇ ਵਿੱਚ ਪਾੜ ਪਿਆ, ਕਾਫੀ ਵੱਡਾ ਪਾੜ ਪਿਆ। ਸੋ ਮੈਨੂੰ ਅ, ਵਿਜੇ ਕੁਮਾਰ ਦਾ ਜਿਹੜਾ ਫੋਨ ਆਇਆ ਸੀਗਾ ਵੀ ਇਦਾਂ ਤੁਸੀਂ ਆਓ ਮੌਕਾ ਦੇਖੋ, ਸੋ ਮੈਂ ਅੱਜ ਆਇਆ ਔਰ ਜਲਦੀ ਇਹਨੂੰ ਜਿਹੜਾ ਪੂਰਨ ਦਾ ਮੈਂ ਇਹਨਾਂ ਨਾਲ ਵਿਸ਼ਵਾਸ ਦਵਾ ਕੇ ਜਾ ਰਿਹਾ। ਸੋ ਲਗਾਤਾਰ ਜਿੱਥੇ ਜਿੱਥੇ ਵੀ ਵਾੜ ਦੇ ਪਾਣੀ ਨੇ ਤਬਾਹੀ ਕੀਤੀ ਹੈ, ਉਸ ਤਬਾਹੀ ਨੂੰ ਅ, ਜਿਹੜਾ ਆਇਆ ਉਹ ਅ, ਕਰਨ ਦੇ ਲਈ, ਕਵਰ ਕਰਨ ਦੇ ਲਈ, ਉਹਦਾ ਭਰਪਾਈ ਕਰਨ ਦੇ ਲਈ ਵੱਖ-ਵੱਖ ਸਾਈਡਾਂ ਤੋਂ ਕੰਮ ਚੱਲ ਰਿਹਾ। ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ, ਪੁਲਾਂ ਦਾ ਹੋਇਆ, ਚਾਰੇ ਦਾ ਹੋਇਆ, ਸੋ ਘਰਾਂ ਦਾ ਅ, ਵੱਡੀ ਮਾਤਰਾ 'ਚ ਘਰ ਵੀ ਡਿੱਗੇ ਆ, ਡੈਮੇਜ ਹੋਏ ਆ। ਸੋ ਜਿਹੜਾ ਜਿਹੜਾ ਨੁਕਸਾਨ ਹੋਇਆ, ਅਸੀਂ ਕੱਲ੍ਹ ਹੀ ਅ, ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਆਦੇਸ਼ ਦਿੱਤੇ ਆ ਵੀ ਹਫਤੇ ਦੇ ਅੰਦਰ ਅੰਦਰ ਸਪੈਸ਼ਲ ਗਰਦੌਰੀਆਂ ਕਰਕੇ ਸਰਕਾਰ ਨੂੰ ਭੇਜੀਆਂ ਜਾਣ, ਕਿਹੜੇ ਕਿਹੜੇ ਪਿੰਡ 'ਚ ਕਿਹੜਾ ਕਿਹੜਾ ਨੁਕਸਾਨ ਹੋਇਆ। ਸੋ ਅੱਜ ਇੱਥੇ ਆਏ ਆ, ਪੁਲ 'ਚ ਪਾੜ ਪਿਆ, ਇਹ ਵੀ ਅਸੀਂ ਇੱਕ ਅੱਧੇ ਦਿਨ 'ਚ ਜਲਦੀ ਇਹਨੂੰ ਕੰਪਲੀਟ ਕਰਕੇ ਲੋਕਾਂ ਦੀ ਆਵਾਜਾਈ ਸ਼ੁਰੂ ਕਰ ਦੇਣੀ ਹੈ। ਬਾਕੀ ਤਾਂ ਸੜਕਾਂ ਮਨਜ਼ੂਰ ਹੋਈਆਂ ਨੇ, ਇਹਨਾਂ ਦੀ ਜਿਹੜੀ ਉਹ ਰਿਪੇਅਰ ਦਾ ਕੰਮ ਜਿਹੜਾ ਉਹ ਵੀ ਜਲਦੀ ਆਪਾਂ ਕਰਾਵਾਂਗੇ। ਸੋ ਜਿੱਥੇ ਜਿੱਥੇ ਵੀ ਕੋਈ ਇਸ ਕਿਸਮ ਦਾ ਡੈਮੇਜ ਹੋਇਆ, ਉਹਨੂੰ ਪੂਰਾ ਕਰਨ ਦੇ ਲਈ ਅਸੀਂ ਕੰਮ ਕਰ ਰਹੇ ਹਾਂ।